ਹਾਂਜੀ, ਆਪਾਂ ਘਰੇਲੂ ਫੇਸ ਪੈਕ ਤਿਆਰ ਕਰਨ ਲਈ ਕਿਸ ਕਿਸ ਚੀਜ਼ ਦੀ ਜ਼ਰੂਰਤ ਪੈਂਦੀ ਆ? ਦੋ ਚਮਚੇ ਦਹੀਂ ਦੇ ਨੇ, ਡੇਢ ਚਮਚਾ ਬੇਸਨ ਔਰ ਐਲੋਵੀਰਾ। ਐਲੋਵੀਰਾ, ਦੇਸੀ ਐਲੋਵੀਰਾ ਪਿੰਡਾਂ ਦੇ ਵਿੱਚ ਭੈਣਾਂ ਆਮ ਹੀ ਲਾ ਸਕਦੀਆਂ ਨੇ, ਗਮਲੇ 'ਚ ਲਾ ਲੈਣ, ਜੇ ਗਮਲਾ ਨਹੀਂ ਤਾਂ ਇੱਕ ਸਾਈਡ 'ਤੇ ਕਿਤੇ ਵੀ ਲਾ ਸਕਦੀਆਂ ਨੇ। ਘਰੇਲੂ ਫੇਸ ਪੈਕ ਤਿਆਰ ਕਰਨ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਦਾ ਤਿਆਰ ਹੋ ਕੇ ਹੋ ਗਿਆ। ਘਰੇਲੂ ਫੇਸ ਪੈਕ ਆਪਣਾ ਤਿਆਰ ਹੈ, ਤੁਸੀਂ ਵੀ ਘਰ ਦੇ ਵਿੱਚ ਤਿਆਰ ਕਰ ਲਿਆ ਕਰੋ, ਬੜੇ ਆਸਾਨ ਤਰੀਕੇ ਨਾਲ ਤਿਆਰ ਹੁੰਦਾ ਵਾ। ਫਿਰ ਤੁਸੀਂ ਦੱਸਿਓ ਕਿ ਮੇਰੇ ਚੈਨਲ ਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿੱਦਾਂ ਤੁਹਾਨੂੰ ਲੱਗਿਆ ਹੈ ਘਰੇਲੂ ਨੁਸਖਾ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਾ ਬਲ ਬਖਸ਼ੇ। ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ ਫੇਸ ਪੈਕ ਕਿਸ ਕਿਸ ਚੀਜ਼ ਤੋਂ ਆਪਾਂ ਤਿਆਰ ਕਰ ਲੈਂਦੇ ਹਾਂ ਤੇ ਔਰ ਤਿਆਰ ਕਰਨਾ ਵੀ ਚਾਹੀਦਾ ਸਾਨੂੰ ਸਾਰੀਆਂ ਭੈਣਾਂ ਨੂੰ। ਜ਼ਰੂਰੀ ਨਹੀਂ ਕਿ ਆਪਾਂ ਬਾਜ਼ਾਰ ਵਿੱਚੋਂ ਹੀ ਸਾਰੇ ਸਮਾਨ ਖਰੀਦ ਕੇ ਲਿਆਉਣਾ, ਆਪਣੇ ਘਰ ਦੇ ਵਿੱਚ, ਆਪਣੀ ਕਿਚਨ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਇਹ ਮੇਰਾ ਘਰ ਦਾ ਐਲੋਵੀਰਾ, ਜੇ ਕਿ ਦੇਖੋ ਇਹਦੇ ਵਿੱਚੋਂ ਜੈਲ ਨਿਕਲ ਰਹੀ ਹੈ ਜਿਹੜੀ, ਇਹ ਐਲੋਵੀਰਾ ਦੀ ਜੈਲ ਆ, ਇਹਦੀ ਜੈਲ ਹੈ। ਘਰ ਦਾ ਮੇਰਾ ਐਲੋਵੀਰਾ, ਦੇਸੀ ਐਲੋਵੀਰਾ ਲਵੋ ਹਮੇਸ਼ਾ, ਦੇਸੀ ਐਲੋਵੀਰਾ ਹੀ ਵਰਤੋ ਆਪਣੇ ਫੇਸ ਦੇ ਉੱਪਰ। ਤਾਂ ਕਿ ਬਾਜ਼ਾਰ ਚੋਂ ਲੈਣ ਜਾਂਦੇ ਹਾਂ ਤਾਂ ਬੜਾ ਕੋਸਟਲੀ ਹੁੰਦਾ ਵਾ, ਬੜੀ ਕੀਮਤ ਹੁੰਦੀ ਆ ਉਹਦੀ, ਅਤੇ ਪਰ ਆਪਣਾ ਪੈਸਾ ਬਚਾਉਣਾ ਵੀ ਆਪਣਾ ਭੈਣਾਂ ਦਾ ਕੰਮ ਹੁੰਦਾ ਵਾ। ਠੀਕ ਹੈ ਜੀ, ਮੈਂ ਦੋ ਚਮਚੇ ਦਹੀਂ ਦੇ ਲਏ ਨੇ ਇਹਦੇ ਨਾਲ, ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਂਟਾਂਗੇ। ਅਤੇ ਇਹ ਦੋ ਚਮਚੇ ਲਏ ਆਪਾਂ ਬੇਸਨ ਦੇ, ਡੇਢ ਕੁ ਚਮਚਾ, ਦੋ ਨਹੀਂ, ਤੁਹਾਨੂੰ ਜ਼ਰੂਰਤ ਜ਼ਿਆਦਾ ਹੋਈ ਤਾਂ ਜ਼ਿਆਦਾ ਲੈ ਸਕਦੇ ਆ। ਇਹ ਲਿਆ ਆਪਾਂ ਐਲੋਵੀਰਾ। ਐਲੋਵੀਰਾ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਣਾ। ਮੈਂ ਤੁਹਾਨੂੰ ਇਹਦੇ ਵਿੱਚ ਹੀ ਛਿੱਲ ਕੇ ਦੱਸ ਦਿੰਦੀ ਹਾਂ ਕਿ ਜਿੰਨੇ ਤੁਹਾਨੂੰ ਪਤਾ ਕਿ ਤੁਹਾਡੇ ਫੇਸ 'ਤੇ ਕਿੰਨਾ ਕੁ ਲੱਗਣਾ, ਉਸ ਤਰੀਕੇ ਦੇ ਨਾਲ ਇਹਨੂੰ ਛਿੱਲ ਲਵੋ। ਆਪਾਂ ਇਹਨੂੰ ਇੱਕ ਸਾਈਡ 'ਤੇ ਧਰਦੇ ਹਾਂ, ਕਿਉਂਕਿ ਫਿਰ ਵੀ ਆਪਣੀ ਇਹ ਪਲੇਟ ਹੋਰ ਨੂੰ ਵੀ ਦਾਗ ਜਿਹਾ ਲੱਗੇਗਾ। ਚੰਗੀ ਤਰ੍ਹਾਂ ਇਹਨੂੰ ਛਿੱਲਣਾ, ਕਿਉਂਕਿ ਘਰ ਦੀ ਚੀਜ਼ ਦਾ ਘਰ ਦੀ ਵਰਗੀ ਰੀਸ ਨਹੀਂ ਹੁੰਦੀ ਗੀ। ਤੁਸੀਂ ਇਹਨੂੰ ਮਿਕਸੀ ਦੇ ਜਾਰ 'ਚ ਪਾ ਲਿਓ ਅਤੇ ਨਹੀਂ ਤਾਂ ਇਹਨੂੰ ਕੱਦੂਕਸ ਵੀ ਕਰ ਸਕਦੇ ਹੋਗੇ। ਜਿੰਨੀ ਜ਼ਰੂਰਤ ਆ ਉਨੀ ਜ਼ਰੂਰਤ ਦੀ ਇਸਤੇਮਾਲ ਕਰੋ, ਪਰ ਆਪਣੀ ਜੋ ਛੁਰੀ ਹੁੰਦੀ ਹੈ ਪਲੀਜ਼ ਇਹਨੂੰ ਜ਼ਰੂਰ ਸਾਫ਼ ਕਰ ਲਿਓ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਮਿਰਚ ਜਾਂ ਲੂਣ, ਆਪਾਂ ਸਬਜ਼ੀ ਕੱਟ ਕੇ ਰੱਖਦੇ, ਕਈ ਵਾਰੀ ਆਪਾਂ ਉੱਦਾਂ ਹੀ ਰੱਖ ਦਿੰਦੇ ਹਾਂ, ਧੋਂਦੇ ਨਹੀਂ ਗੇ। ਮੈਥੋਂ ਵੀ ਕਈ ਵਾਰੀ ਇੱਦਾਂ ਹੋ ਜਾਂਦਾ ਵਾ, ਤਾਂ ਮੈਂ ਇਸ ਲਈ ਦੱਸਦੀ ਹਾਂ, ਮੈਂ ਆਪਣੀ ਗਲਤੀ ਦੱਸ ਦਿੰਦੀ ਹਾਂ, ਪਰ ਮੈਂ ਦੂਸਰੇ ਨੂੰ ਨਹੀਂ ਬੁਰਾ ਕਹਿੰਦੀ। ਜੋ ਇਹ ਛਿੱਲੜ ਆ, ਇਹ ਵੀ ਤੁਸੀਂ ਸੁਕਾ ਸਕਦੇ ਹੋ, ਇਹਨੂੰ ਸੁਕਾ ਕੇ ਤੁਸੀਂ ਇਹਦਾ ਪਾਊਡਰ ਬਣਾ ਸਕਦੇ ਹੋਗੇ। ਕਾਫੀ ਚੀਜ਼ਾਂ ਐਲੋਵੀਰਾ ਦੇ ਆਪਣੇ ਕੰਮ ਆਉਂਦੀਆਂ। ਦੇਖੋ, ਆਪਾਂ ਇਹ ਐਲੋਵੀਰਾ ਲੈ ਲਿਆ, ਇਹਨੂੰ ਛੋਟੇ ਛੋਟੇ ਟੁਕੜੇ ਕਰ ਲਓ, ਕੱਦੂਕਸ ਕਰ ਲਓ, ਜਾਂ ਆਪਣੇ ਕੋਲ ਚੌਕਰ ਹੁੰਦਾ ਤੁਸੀਂ ਚੌਕਰ ਕਿਸੇ ਚੀਜ਼ 'ਚ ਵੀ ਕਰ ਸਕਦੇ ਹੋ। ਅੱਜ ਮੇਰੀ ਮਿਕਸੀ ਦਾ ਕੱਪ ਖਰਾਬ ਆ, ਅੱਜ ਮੈਂ ਮਿਕਸੀ ਦੇ ਵਿੱਚ ਨਹੀਂ ਬਣੇਗਾ, ਆਪਾਂ ਹੋਰ ਚੀਜ਼ ਦੇ ਵਿੱਚ ਬਣਾ ਲਾਂਗੇ।
ਇਹ ਜਿੰਨੀ ਕੁ ਜ਼ਰੂਰਤ ਆਪਾਂ ਉਨਾ ਹੀ ਇਹਨੂੰ ਇਸਤੇਮਾਲ ਕਰਨਾ ਵਾ। ਤੁਹਾਨੂੰ ਪਤਾ ਕਿ ਇਹਦੀ ਸਬਜ਼ੀ ਵੀ ਬਣਦੀ ਆ, ਆਪਾਂ ਇਹਦੀ ਸਬਜ਼ੀ ਵੀ ਖਾਂਦੇ ਆ ਲੋਕ, ਪਰ ਮੈਂ ਨਹੀਂ ਖਾਂਦੀ। ਬੋਲਦੇ ਆ ਕਿ ਸ਼ੂਗਰ ਵਾਲਾ, ਬੀ ਪੀ ਵਾਲਾ ਇਹਨੂੰ ਖਾ ਲੇ, ਪਰ ਆਪਾਂ ਨਹੀਂ ਖਾਂਦੇ ਇਹਨੂੰ। ਆਪਾਂ ਸਿਰਫ ਫੇਸ 'ਤੇ ਲਾਉਣ ਵਾਸਤੇ ਇਸਤੇਮਾਲ ਕਰਦੇ ਹਾਂ। ਫੇਸ 'ਤੇ ਲਾ ਲਿਆ, ਹੱਥਾਂ 'ਤੇ ਲਾ ਲਿਆ, ਅੱਛਾ ਰਹਿੰਦਾ ਵਾ, ਚਮਕ ਹੁੰਦੀ ਆ, ਨਾਲੇ ਪੈਸੇ ਦੀ ਬਚਤ, ਨਾਲੇ ਘਰ ਦੇ ਵਿੱਚ ਆਪਣਾ ਫੇਸ ਪੈਕ ਤਿਆਰ ਹੋ ਜਾਂਦਾ ਵਾ। ਕਈ ਚੀਜ਼ਾਂ ਦੇ ਫੇਸ ਪੈਕ ਹੁੰਦੇ ਨੇ, ਜਿੱਦਾਂ ਖੀਰਾ ਵਾ, ਤੁਹਾਨੂੰ ਹੋਰ ਵੀ ਚੀਜ਼ਾਂ ਦੇ ਦੱਸਾਂਗੀ ਮੈਂ ਫੇਸ ਪੈਕ ਬਣਾਉਣੇ, ਤੇ ਤੁਸੀਂ ਜ਼ਰੂਰ ਘਰੇ ਇਸਤੇਮਾਲ ਕਰਿਆ ਕਰੋ। ਇਹਨੂੰ ਹੱਥ ਨਾਲ ਵੀ ਆਪਾਂ ਮਸਲ ਸਕਦੇ ਹਾਂ, ਹੱਥ ਨਾਲ ਜ਼ਿਆਦਾ ਨਹੀਂ ਆਪਾਂ ਨੂੰ ਜ਼ਰੂਰਤ ਪੈਂਦੀ ਇਹਦੀ, ਜਾਂ ਜਿਹਦੇ ਕੋਲ ਗ੍ਰੈਂਡ ਹੈਗਾ ਨਾ, ਗ੍ਰੈਂਡਰ ਹੈਗਾ, ਤਾਂ ਉਹਦੇ ਨਾਲ ਵੀ ਆਪਾਂ ਇਹਨੂੰ ਕਰ ਸਕਦੇ ਹਾਂ। ਮੈਂ ਇਹਨੂੰ ਇੱਕ ਗਲਾਸ 'ਚ ਪਾ ਕੇ ਗ੍ਰੈਂਡਰ ਨਾਲ ਕਰ ਲਵਾਂਗੀ, ਵਿੱਚੇ ਦਹੀਂ ਵਿੱਚੇ ਜਾਂ ਕਿਸੇ ਵੀ ਭਾਂਡੇ ਦੇ ਵਿੱਚ ਹੋਰ 'ਚ ਕਰਾਂਗੀ। ਆਪਾਂ ਇਹਦੇ ਵਿੱਚ ਹੀ ਰੱਖ ਲਿਆ। ਇਹ ਲੈ ਲਿਆ ਆਪਾਂ ਐਲੋਵੀਰਾ। ਤੁਸੀਂ ਇਹਨੂੰ ਇਕੱਠਾ ਬਣਾ ਕੇ ਵੀ ਰੱਖ ਸਕਦੇ ਹੋ, ਅਗਰ ਤੁਸੀਂ ਡੇਲੀ ਯੂਜ਼ ਕਰੋ ਤਾਂ ਹੋਰ ਵੀ ਬਿਹਤਰ ਹੈ। ਬੇਸਣ ਮੈਂ ਪਲਾਸਟਿਕ ਦੀ ਕੌਲੀ ਲਈ ਆ, ਨਾਲ ਆਪਾਂ ਲੈ ਲਿਆ ਦਹੀਂ ਦੋ ਚਮਚੇ। ਆਪਾਂ ਗ੍ਰਾਈਂਡ ਕਰ ਲਾਂਗੇ ਇਹਨੂੰ। ਦੇਖੋ ਗ੍ਰਾਈਂਡ ਕਿੰਨੇ ਕੰਮ ਆਉਂਦਾ ਵਾ, ਸਾਗ ਘੋਟੋ ਹਨਾ, ਲੱਸੀ ਦਹੀਂ ਬਣਾ ਲਓ। ਤਾਂ ਆਪਾਂ ਅੱਜ ਇਹ ਇਸਤੇਮਾਲ ਇਸ ਲਈ ਕਰ ਰਹੇ ਹਾਂ ਕਿਉਂਕਿ ਮੇਰੀ ਮਿਕਸੀ ਦਾ ਕੱਪ ਅੱਜ ਖਰਾਬ, ਬਾਜ਼ਾਰ ਗਿਆ ਹੋਇਆ ਠੀਕ ਹੋਣ ਲਈ। ਹਾਂਜੀ, ਆਪਣਾ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਰੱਖ ਦਈਏ ਸਾਈਡ ਤੇ। ਹਾਂਜੀ, ਇਹ ਤਿਆਰ ਹੋ ਗਿਆ, ਤੁਸੀਂ ਦੇਖੋ ਚੰਗੀ ਤਰ੍ਹਾਂ ਬਣ ਗਿਆ। ਹੁਣ ਆਪਾਂ ਇਹਨੂੰ ਫੇਸ ਦੇ ਉੱਪਰ ਲਗਾ ਲਾਂਗੇ, ਕਿਉਂਕਿ ਆਪਣਾ ਦਹੀਂ ਮਿਕਸ ਔਰ ਐਲੋਵੀਰਾ ਵੀ ਮਿਕਸ ਹੋ ਗਿਆ। ਤੇ ਤੁਸੀਂ ਇਹਨੂੰ ਬਾਅਦ ਦੇ ਵਿੱਚ ਹੱਥ ਨਾਲ ਜ਼ਰੂਰ ਲਾਓ, ਕਿਉਂਕਿ ਸਟੀਲ ਦੇ ਭਾਂਡੇ 'ਚ, ਵੈਸੇ ਕੱਪ ਦੇ ਵਿੱਚ ਹੋ ਜਾਏ ਤਾਂ ਹੋਰ ਵੀ ਅੱਛਾ। ਤੁਸੀਂ ਇਹਨੂੰ ਦੋ ਤਿੰਨ ਦਿਨ ਲਈ ਤਿਆਰ ਕਰਕੇ ਰੱਖ ਸਕਦੇ ਹੋ, ਦੋ ਤਿੰਨ ਦਾ ਇਕੱਠਾ। ਤਾਂ ਜਦੋਂ ਤੁਸੀਂ ਤਿਆਰ ਕਰਕੇ ਰੱਖਦੇ ਹੋ, ਜਿੰਨਾ ਤੁਹਾਨੂੰ ਜ਼ਰੂਰਤ ਆ ਓਨਾ ਤੁਸੀਂ ਲਾ ਲਿਆ, ਬਾਕੀ ਦਾ ਤੁਸੀਂ ਫਰਿੱਜ ਦੇ ਵਿੱਚ ਰੱਖ ਦਿਓ, ਤਾਂ ਕਿਉਂਕਿ ਫਰਿੱਜ ਦੇ ਵਿੱਚ ਖਰਾਬ ਨਹੀਂ ਹੋਏਗਾ। ਇਹ ਛੋਟਾ ਜਿਹਾ ਟਿਪਸ ਸੀ ਆਪਣਾ, ਤੇ ਤੁਸੀਂ ਜ਼ਰੂਰ ਦੱਸਿਓ ਫਿਰ ਤੁਹਾਨੂੰ ਕਿੱਦਾਂ ਦਾ ਲੱਗਿਆ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਰਬਾਨੀ, ਧੰਨਵਾਦ ਜੀ।